ਮਤਲਬ ਕਿ ਸਿੱਖ ਇਤਿਹਾਸ ਦੇ ਬਾਰੇ ਦੱਸਦੇ ਆ, ਉਹਨਾਂ ਦੇ ਅੰਦਰ ਥੋੜ੍ਹੇ ਜਿਹੀ ਚਿਰਕਤਾ ਪੈਂਦੀ ਆ। ਅਗਲਾ ਕਹਿੰਦਾ ਵੀ ਅਸੀਂ ਸਿੱਖੀ ਦੇ ਨਾਲ ਜੁੜੀਏ, ਅਸੀਂ ਜਿਹੜੇ ਕੇਸ ਕਟਾਉਂਦੇ ਆ ਤੇ ਇਹ ਮਤਲਬ ਕਿ ਸਾਡੇ ਲਈ ਗਲਤ ਹੈ, ਅਸੀਂ ਚੰਗੀ ਇੱਕ ਸੇਧ ਲੈ ਕੇ ਤੇ ਸਿੱਖੀ ਸਰੂਪ ਦੇ ਵਿੱਚ ਆਈਏ। ਬਾਕੀ ਜਿਹੜੇ ਅੱਜ ਕੱਲ੍ਹ ਜਿਹੜੇ ਸਾਡੇ ਸ਼ਹੀਦੀ ਜੋੜ ਮੇਲੇ ਨੇ, ਜਿਵੇਂ ਸਾਡੇ ਚਮਕੌਰ ਸਾਹਿਬ ਹੋ ਗਿਆ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਖਾਲਸਾ ਪੰਥ ਦੀ ਸਾਜਨਾ ਦਿਹਾੜਾ ਹੋ ਗਿਆ, ਮੁਕਤਸਰ ਸਾਹਿਬ ਚਾਲੀ ਮੁਕਤਿਆਂ ਦੀ ਜਿਹੜੀ ਪਵਿੱਤਰ ਧਰਤੀ ਉੱਥੇ ਉੱਥੇ ਵੀ ਜਿਹੜੇ ਮਤਲਬ ਕਿ ਆਪ ਦਾ ਨਾਮ Simranjot Singh Khalsa ਜੀ। ਅੱਜ ਸਾਡੀ ਜਥੇਬੰਦੀ ਸ਼ਹੀਦ ਭਾਈ ਤਾਰੂ ਸਿੰਘ ਦਸਤਾਰ ਸਿਖਲਾਈ ਸੇਵਾ ਸੁਸਾਇਟੀ ਵੱਲੋਂ ਇੱਥੇ ਮੀਟਿੰਗ ਸੱਦੀ ਗਈ ਸੀ, ਜਿਸ ਦੇ ਵਿੱਚ ਕਿ ਬਾਬਾ ਅਰਜਨ ਸਿੰਘ ਜੀ ਡੇਰਾ ਬਾਬਾ ਰੱਬ ਜੀ ਆਲਮਪੁਰ ਵਾਲੇ ਵਿਸ਼ੇਸ਼ ਤੌਰ ਤੇ ਇਹਨਾਂ ਨੇ ਸ਼ਿਰਕਤ ਕੀਤੀ ਹੈ, ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ। ਇੱਕ ਬਹੁਤ ਹੀ ਵਧੀਆ ਉਪਰਾਲਾ ਪਟਿਆਲੇ ਦੇ ਵਿੱਚ ਪਿੰਡ ਆਲਮਪੁਰ ਕੀਤਾ ਜਾ ਰਿਹਾ, ਜਿਸ ਦੇ ਵਿੱਚ ਕਿ ਦੂਸਰਾ ਦਸਤਾਰ ਮੁਕਾਬਲਾ, ਕਬੱਡੀ ਕੱਪ ਤੇ ਗੱਤਕਾ ਮੁਕਾਬਲਾ ਕਰਵਾਇਆ ਜਾ ਰਿਹਾ। ਬਹੁਤ ਹੀ ਸੋਹਣਾ ਉਪਰਾਲਾ ਜੋ ਕਿ ਸਾਡੀ ਨੌਜਵਾਨੀ ਪੀੜ੍ਹੀ ਨੂੰ ਅੱਜ ਨਸ਼ੇ ਤੋਂ ਰਹਿਤ ਕਰਨ ਵਾਸਤੇ ਇਹ ਜਿਹੇ ਇੱਕ ਚੰਗੇ ਉਪਰਾਲੇ ਕੀਤੇ ਜਾ ਰਹੇ, ਤਾਂ ਜੋ ਕਰਕੇ ਜਿਹੜੀ ਸਾਡੀ ਨੌਜਵਾਨੀ ਪੀੜ੍ਹੀ ਆ ਉਹ ਸਿੱਧੇ ਰਾਹਾਂ ਤੇ ਪੈ ਸਕੇ। ਸਿੱਖੀ ਦਾ ਜਿਹੜਾ ਪ੍ਰਚਾਰ ਹੈ, ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਸਿੰਘ ਸਜਾਇਆ, ਉਹਦਾ ਮਤਲਬ ਕਿ ਸਿੱਖੀ ਦਾ ਪ੍ਰਚਾਰ ਵੱਧ ਤੋਂ ਵੱਧ ਹੋ ਸਕੇ। ਅੱਜ ਬਾਬਾ ਜੀ ਸਾਡੇ ਕੋਲ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ। ਸਾਡੀ ਜਥੇਬੰਦੀ ਵੱਲੋਂ, ਸਾਰਿਆਂ ਵੱਲੋਂ ਅਸੀਂ ਬਾਬਾ ਜੀ ਨੂੰ ਜੀ ਆਇਆਂ ਆਖਦੇ ਹਾਂ ਤੇ ਅਸੀਂ ਵੀ ਇਹ ਵੀ ਮਤਲਬ ਕਿ ਤੁਹਾਡੇ ਮੀਡੀਆ ਦੇ ਰਾਹੀਂ, ਮਾਧਿਅਮ ਰਾਹੀਂ ਇਹ ਬੇਨਤੀ ਕਰਦੇ ਹਾਂ, ਇਹ ਜੋ ਉਪਰਾਲਾ ਗਾ ਨੌਜਵਾਨੀ ਨੂੰ ਸਿੱਖੀ ਦੇ ਨਾਲ ਜੋੜਨ ਵਾਸਤੇ ਉਪਰਾਲਾ ਕੀਤਾ ਜਾ ਰਿਹਾ ਹੈ, ਇਸ ਉਪਰਾਲੇ ਦੇ ਵਿੱਚ ਵੱਧ ਤੋਂ ਵੱਧ ਸ਼ਿਰਕਤ ਕਰੋ ਤੇ ਇਸ ਉਪਰਾਲੇ ਦੀ ਵੱਧ ਤੋਂ ਵੱਧ ਸਪੋਰਟ ਕਰੋ। ਬਾਕੀ ਜੋ ਇਸ ਸਮਾਗਮ ਹੈ, ਚੌਵੀ ਤਰੀਕ ਤੋਂ ਸਮਾਗਮ ਸ਼ੁਰੂ ਹੋਣੇ ਆ, ਤੀਹ ਤਰੀਕ ਤੱਕ ਇਹ ਸਮਾਗਮ ਚੱਲਣੇ ਨੇ। ਜਿਹੜੀ ਇਹਦੀ ਮਤਲਬ ਕਿ ਪੂਰੀ ਡਿਟੇਲ ਹੈ, ਉਹ ਬਾਬਾ ਜੀ ਇੱਥੇ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹ ਤੁਹਾਨੂੰ ਡਿਟੇਲ ਦੇ ਵਿੱਚ ਦੱਸਣਗੇ ਜੀ। ਵਾਹਿਗੁਰੂ।
ਜਿਵੇਂ ਸਿੱਖ ਨੌਜਵਾਨ ਸੀਗੇ, ਬਹੁਤ ਸਿੱਖੀ ਤੋਂ ਮੁਨਕਰ ਹੁੰਦੇ ਜਾ ਰਹੇ ਸੀ, ਘੁਣ ਹੁੰਦੇ ਜਾ ਰਹੇ ਸੀ, ਪਰ ਹੁਣ ਤੁਹਾਡੇ ਉਪਰਾਲੇ ਨਾਲ ਉਹ ਫਿਰ ਇਸ ਵੱਲ ਜਿਹੜੇ ਕੇਸਾਂ ਸੰਬੰਧੀ ਜਾਂ ਦਸਤਾਰ ਸੰਬੰਧੀ ਜਾਗਰਤ ਹੋਇਆ ਤੇ ਦੁਬਾਰਾ ਤੋਂ ਇਹ ਸਿੱਖੀ ਭਰਾ ਵਿੱਚ ਆਉਣ ਲੱਗੇ, ਕੀ ਕਹਿਣਾ?
ਦੇਖੋ ਜੀ, ਹਰੇਕ ਵੱਲੋਂ ਮਤਲਬ ਕਿ ਬਹੁਤ ਸੰਸਥਾਵਾਂ ਬਣ ਚੁੱਕੀਆਂ ਦਸਤਾਰਾਂ ਦੇ ਨਾਂ ਤੇ। ਅੱਜ ਮਤਲਬ ਕਿ ਪਿੰਡ ਪਿੰਡ ਦੇ ਵਿੱਚ, ਸ਼ਹਿਰ ਸ਼ਹਿਰ ਦੇ ਵਿੱਚ ਬਹੁਤ ਉਪਰਾਲੇ ਕੀਤੇ ਜਾ ਰਹੇ ਆ। ਅੱਗੇ ਆਪਾਂ ਜਿਸ ਤਰੀਕੇ ਨਾਲ ਦੇਖਦੇ ਸੀ, ਬਹੁਤ ਵੱਡੇ ਵੱਡੇ ਕਬੱਡੀ ਦੇ ਕੱਪ ਹੁੰਦੇ ਸੀ, ਜਿਹਦੇ 'ਚ ਮੋਟਰਸਾਈਕਲ ਵਗੈਰਾ ਜਾਂ ਕੋਈ ਟਰੈਕਟਰ ਵਗੈਰਾ ਦਿੱਤੇ ਜਾਂਦੇ ਸੀ। ਉਸੇ ਤਰੀਕੇ ਨਾਲ ਅੱਜ ਜਿਹੜੇ ਦਸਤਾਰ ਮੁਕਾਬਲੇ, ਬਹੁਤ ਵੱਡੇ ਵੱਡੇ ਦਸਤਾਰ ਕੱਪ ਵੀ ਹੋ ਰਹੇ ਆ, ਜਿਹਦੇ ਵਿੱਚ ਕਿ ਬੁਲਟ ਦੇ ਇਨਾਮ ਵੀ ਦਿੱਤੇ ਜਾਂਦੇ ਆ, ਮੋਟਰਸਾਈਕਲਾਂ ਦੇ ਇਨਾਮ ਵੀ ਦਿੱਤੇ ਜਾਂਦੇ, ਇਕੱਤੀ ਇਕੱਤੀ ਹਜ਼ਾਰ, ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦੇ ਇਨਾਮ ਵੀ ਦਿੱਤੇ ਜਾਂਦੇ ਆ। ਆ ਪਿਛਲੇ ਸਮੇਂ ਰਾਜਪੁਰੇ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਦਸਤਾਰ ਮੁਕਾਬਲਾ ਕਰਵਾਇਆ ਗਿਆ ਸੀਗਾ, ਜਿਸ ਦੇ ਵਿੱਚ ਕਿ ਬਿਨਾਂ ਸ਼ੀਸ਼ੇ ਤੋਂ ਵੀ ਜਿਹੜੇ ਦਸਤਾਰ ਮੁਕਾਬਲੇ ਹੋਏ ਸੀਗੇ, ਉਹਦੇ ਵਿੱਚ ਬੜੇ ਨੌਜਵਾਨਾਂ ਨੇ ਹਿੱਸਾ ਲਿਆ ਸੀ। ਉਹਦੇ ਵਿੱਚ ਬਹੁਤ ਹੀ ਵੱਡੇ ਵੱਡੇ ਇਨਾਮ ਮਤਲਬ ਕਿ ਵਿਸ਼ੇਸ਼ ਤੌਰ ਤੇ ਦਿੱਤੇ ਗਏ ਸੀਗੇ। ਇਹ ਜਿਹੜੇ ਹੁਣ ਮਤਲਬ ਕਿ ਪਿੰਡਾਂ ਦੇ ਵਿੱਚ ਜਿਹੜਾ ਗਰਾਊਂਡ ਲੈਵਲ ਤੇ ਦਸਤਾਰ ਕੈਂਪ ਲੱਗ ਰਹੇ ਆ, ਜਦੋਂ ਉਹਨਾਂ ਨੂੰ ਅਸੀਂ ਸਿੱਖੀ ਦੇ ਬਾਰੇ ਦੱਸਦੇ ਆ ਜਾਂ ਮਤਲਬ ਕਿ ਸਿੱਖ ਇਤਿਹਾਸ ਦੇ ਬਾਰੇ ਦੱਸਦੇ ਆ, ਉਹਨਾਂ ਦੇ ਅੰਦਰ ਥੋੜ੍ਹੇ ਜਿਹੀ ਚਿਰਕਤਾ ਪੈਂਦੀ ਆ। ਅਗਲਾ ਕਹਿੰਦਾ ਵੀ ਅਸੀਂ ਸਿੱਖੀ ਦੇ ਨਾਲ ਜੁੜੀਏ, ਅਸੀਂ ਜਿਹੜੇ ਕੇਸ ਕਟਾਉਂਦੇ ਆ ਤੇ ਇਹ ਮਤਲਬ ਕਿ ਸਾਡੇ ਲਈ ਗਲਤ ਹੈ, ਅਸੀਂ ਚੰਗੀ ਇੱਕ ਸੇਧ ਲੈ ਕੇ ਤੇ ਸਿੱਖੀ ਸਰੂਪ ਦੇ ਵਿੱਚ ਆਈਏ। ਬਾਕੀ ਜਿਹੜੇ ਅੱਜ ਕੱਲ੍ਹ ਜਿਹੜੇ ਸਾਡੇ ਸ਼ਹੀਦੀ ਜੋੜ ਮੇਲੇ ਨੇ, ਜਿਵੇਂ ਸਾਡੇ ਚਮਕੌਰ ਸਾਹਿਬ ਹੋ ਗਿਆ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਖਾਲਸਾ ਪੰਥ ਦੀ ਸਾਜਨਾ ਦਿਹਾੜਾ ਹੋ ਗਿਆ, ਮੁਕਤਸਰ ਸਾਹਿਬ ਚਾਲੀ ਮੁਕਤਿਆਂ ਦੀ ਜਿਹੜੀ ਪਵਿੱਤਰ ਧਰਤੀ, ਉੱਥੇ ਉੱਥੇ ਵੀ ਜਿਹੜੇ ਮਤਲਬ ਕਿ ਮੇਲੇ ਹੁੰਦੇ, ਉੱਥੇ ਵਿਸ਼ੇਸ਼ ਤੌਰ ਤੇ ਅਸੀਂ ਮਤਲਬ ਕਿ ਨੌਜਵਾਨਾਂ ਨੂੰ ਦੱਸਦੇ ਆ ਵੀ ਇਹ ਮੇਲੇ ਜਿਹੜੇ ਨੇ ਸਾਡੀ ਵਿਰਾਸਤ ਦਾ, ਇਹ ਇਹ ਵਿਰਾਸਤ ਸਾਡੀ ਦੱਸਦੇ ਨੇ ਵੀ ਅਸੀਂ ਸਾਡੇ ਜਿਹੜੇ ਸ਼ਹੀਦਾਂ ਨੇ ਸਾਡੀ ਖਾਤਰ ਕੁਰਬਾਨੀਆਂ ਦਿੱਤੀਆਂ, ਦਸਤਾਰ ਦੀ ਖਾਤਰ, ਸਿੱਖੀ ਦੀ ਖਾਤਰ ਕੁਰਬਾਨੀਆਂ ਦਿੱਤੀਆਂ। ਉੱਥੇ ਅਸੀਂ ਕੈਂਪ ਲਾਉਂਦੇ, ਜਦੋਂ ਬੱਚੇ ਆਉਂਦੇ ਆ ਜਿਹੜੇ ਮਤਲਬ ਕਿ ਉਹਨਾਂ ਨੂੰ ਅਸੀਂ ਦਸਤਾਰਾਂ ਪਿਆਰ ਸਹਿਤ ਭੇਟ ਕਰਦੇ, ਜਿਹੜੇ ਕਹਿੰਦੇ ਅਸੀਂ ਕੇਸ ਨਹੀਂ ਕਟਾਉਂਦੇ, ਅੰਮ੍ਰਿਤ ਛਕਾਂਗੇ, ਗੁਰੂ ਦੇ ਸਿੰਘ ਸਜਾਂਗੇ, ਉਹਨਾਂ ਨੂੰ ਅਸੀਂ ਦਸਤਾਰਾਂ ਦਿੰਦੇ। ਇਸ ਚੀਜ਼ ਦੇ ਨਾਲ ਬਹੁਤ ਜ਼ਿਆਦਾ ਮੋੜ ਪੈ ਰਿਹਾ ਕਿ ਚੰਗੇ ਮਹਾਂਪੁਰਸ਼ ਸਾਨੂੰ ਇਹੋ ਜਿਹੇ ਉਪਰਾਲਿਆਂ ਦੇ ਵਿੱਚ ਸਾਡੀ ਸਪੋਰਟ ਵੀ ਕਰਦੇ ਆ, ਹਰੇਕ ਥਾਂ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਵੀ ਖੜਦੇ ਆ।
ਸਰਕਾਰਾਂ ਵੱਲੋਂ ਵੀ ਜਿਹੜਾ ਗੱਤਕਾ ਸੀਗਾ, ਉਹਨੂੰ ਜਿਹੜੇ ਨੈਸ਼ਨਲ ਖੇਡਾਂ ਸੀ ਸਰਕਾਰੀ ਤੌਰ 'ਤੇ ਉਹਨਾਂ ਨੂੰ ਮਾਨਤਾ ਦਿੱਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਚਲੋ ਚੰਗੀ ਗੱਲ ਹੈ ਜੀ। ਇਹ ਜਿਹੜੀ ਵਿਰਾਸਤ ਹੈ ਸਾਡੀ ਗੱਤਕਾ, ਜਿਹੜਾ ਮਤਲਬ ਕਿ ਪਿਛਲੇ ਸਮਿਆਂ ਦੇ ਵਿੱਚ ਜਦੋਂ ਜੰਗਾਂ ਯੁੱਧਾਂ ਹੁੰਦੀਆਂ ਸੀ, ਲੜਾਈਆਂ ਹੁੰਦੀਆਂ ਸੀਗੀਆਂ, ਸ਼ਸਤਰ ਵਿੱਦਿਆ ਹੋ ਗਈ, ਘੋੜਸਵਾਰੀ ਹੋ ਗਈ, ਠੀਕ ਹੈ, ਇਹ ਸਾਰਾ ਕੁਛ ਮਤਲਬ ਕਿ ਸਾਡੇ ਪਾਤਸ਼ਾਹੀਆਂ ਨੇ ਦਿੱਤਾ ਸਾਨੂੰ, ਠੀਕ ਹੈ। ਇਹ ਠੀਕ ਹੈ ਜਿਹੜੇ ਅੱਜ ਸਕੂਲਾਂ ਦੇ ਵਿੱਚ ਕੀ ਗੱਤਕੇ ਦੇ ਕੈਂਪ ਲੱਗਦੇ ਆ, ਹੋਰ ਥਾਵਾਂ ਵੀ ਗੱਤਕੇ ਦੇ ਕੈਂਪ ਲੱਗਦੇ, ਚੰਗਾ ਵਧੀਆ ਐਪਰੀਸ਼ੀਏਟ ਵਾਲਾ ਕੰਮ ਹੀ ਹੈ।
ਸਾਡੇ ਨਾਲ ਬਾਬਾ ਜੀ ਵੀ ਜੁੜੇ ਹੈਗੇ। ਬਾਬਾ ਜੀ, ਕੀ ਨਾਮ ਜੀ?
ਬਾਬਾ ਅਰਜਨ ਸਿੰਘ ਜੀ, ਡੇਰਾ ਬਾਬਾ ਰੱਬ ਜੀ, ਪਿੰਡ ਆਲਮਪੁਰ ਤੋਂ।
ਕੀ ਕਹਿਣਾ ਚਾਹੋਗੇ ਜਿਹੜੇ ਇਹ ਦਸਤਾਰ ਮੁਕਾਬਲੇ, ਗੱਤਕਾ ਮੁਕਾਬਲੇ ਤੇ ਹੋਰ ਵੀ ਮੁਕਾਬਲੇ ਕਰਾਏ ਜਾ ਰਹੇ ਹੈਗੇ, ਤੇ ਤੇ ਕੀ ਕੀ ਇਨਾਮ ਹੈ ਤੇ ਕਿਸ ਤਰ੍ਹਾਂ ਦੇ ਮੁਕਾਬਲੇ ਹੋਣਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਪਹਿਲੀ ਵਾਰ ਜਿਹੜਾ ਕਬੱਡੀ ਕੱਪ ਆਲਮਪੁਰ ਦੀ ਧਰਤੀ ਤੇ ਹੋਣ ਜਾ ਰਿਹਾ, ਜਿਸ ਦੇ ਵਿੱਚ ਕਬੱਡੀ ਕੱਪ ਦੇ ਇਨਾਮ ਇਕਹੱਤਰ ਹਜ਼ਾਰ ਰੁਪਈਆ ਪਹਿਲਾ ਇਨਾਮ ਹੈ, ਇਕਵੰਜਾ ਹਜ਼ਾਰ ਰੁਪਈਆ ਦੂਸਰਾ ਇਨਾਮ, ਬੈਸਟ ਰੀਡਰ ਬੈਸਟ ਜਾਫੀ ਨੂੰ ਇੱਕ ਇੱਕ ਟੀਨ ਘਿਓ ਦਾ ਤੇ ਇੱਕ ਇੱਕ ਕਿਲੋ ਬਦਾਮ ਜਿਹੜੇ ਆ ਉਹ ਦਿੱਤੇ ਜਾ ਰਹੇ ਆ। ਗੱਤਕੇ ਮੁਕਾਬਲੇ ਦੇ ਵਿੱਚ ਜਿਹੜਾ ਹੈਗਾ ਤੇਰਾਂ ਹਜ਼ਾਰ, ਗਿਆਰਾਂ ਹਜ਼ਾਰ, ਇਕਹੱਤਰ ਸੌ ਰੁਪਈਆ ਇਹ ਇਨਾਮ ਵੱਡੇ ਨੇ। ਜਿਹੜੇ ਛੋਟੇ ਬੱਚੇ ਹੈਗੇ ਆ ਉਹਨਾਂ ਨੂੰ ਇਕਹੱਤਰ ਸੌ, ਇਕਵੰਜਾ ਸੌ ਤੇ ਇਕਤਾਲੀ ਸੌ ਰੁਪਈਆ, ਇਕੱਤੀ ਸੌ ਰੁਪਈਆ ਉਹ ਇਨਾਮ ਰੱਖੇ ਗਏ ਆ। ਤੇ ਜਿਹੜਾ ਦੂਸਰਾ ਦਸਤਾਰ ਮੁਕਾਬਲਾ ਜਿਹੜਾ ਹੈ ਵੱਡੇ ਪੱਧਰ ਤੇ ਹੋਣ ਜਾ ਰਿਹਾ, ਉਹਦੇ ਵਿੱਚ ਇੱਕੀ ਹਜ਼ਾਰ ਰੁਪਈਆ, ਤੇਰਾਂ ਹਜ਼ਾਰ ਰੁਪਈਆ, ਗਿਆਰਾਂ ਹਜ਼ਾਰ ਰੁਪਈਆ, ਇਕਹੱਤਰ ਸੌ, ਇਕਵੰਜਾ ਸੌ ਇਸ ਤਰ੍ਹਾਂ ਜਿਹੜੇ ਆ ਇਨਾਮ ਜਿਹੜੇ ਹੈਗੇ ਆ ਇਹ ਰੱਖੇ ਗਏ ਆ ਤੇ ਨਾਲ ਵੱਡੇ ਕੱਪ ਜਿਹੜੇ ਆ ਸਪੈਸ਼ਲ ਤੌਰ ਤੇ ਉਹ ਨਾਲ ਰੱਖੇ ਗਏ ਹੈਗੇ ਨੇ।
ਇਹ ਕਿਹੜੀ ਤਰੀਕ ਨੂੰ ਕਾਹ ਤੋਂ ਕਾਹ ਵਜੇ ਤੱਕ ਹੋਣਗੇ?
ਇਹ ਅਠਾਈ ਤਰੀਕ ਨੂੰ ਕਬੱਡੀ ਕੱਪ ਜਿਹੜਾ ਹੈਗਾ ਦਸ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ, ਗੱਤਕਾ ਮੁਕਾਬਲਾ ਨੌ ਵਜੇ ਤੋਂ ਲੈ ਕੇ ਸਵੇਰੇ ਸ਼ਾਮ ਨੂੰ ਤਿੰਨ ਵਜੇ ਤੱਕ, ਜਿਹੜਾ ਦਸਤਾਰ ਮੁਕਾਬਲਾ ਹੈਗਾ ਜੀ ਇਹ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਤਿੰਨ ਵਜੇ ਤੱਕ ਜਿਹੜਾ ਹੈਗਾ ਇਹ ਸਮਾਪਤੀ ਹੋਵੇਗੀ। ਉਸ ਤੋਂ ਉਪਰੰਤ ਜਿਹੜੇ ਆ ਰਾਤ ਦੇ ਦੀਵਾਨ ਜੋ ਹਰ ਸਾਲ ਦੀ ਤਰ੍ਹਾਂ ਸਜਾਏ ਜਾਂਦੇ ਨੇ ਤੇ ਤੀਹ ਤਰੀਕ ਨੂੰ ਭੋਗ ਪਾਏ ਜਾਣਗੇ। ਚੌਵੀ ਸਤੰਬਰ ਤੋਂ ਲੈ ਕੇ ਤੀਹ ਸਤੰਬਰ ਤੱਕ ਰਾਤਰੀ ਦੇ ਜਿਹੜੇ ਦੀਵਾਨ ਹੈ ਸੱਤ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ, ਜਿਹਦੇ ਵਿੱਚ ਪੰਥ ਦੀਆਂ ਮਹਾਨ ਸ਼ਖਸੀਅਤਾਂ, ਸਿੰਘ ਸਾਹਿਬਾਨ, ਜਥੇਦਾਰ ਰਘਬੀਰ ਸਿੰਘ ਜੀ ਅਕਾਲ ਤਖਤ ਦੇ, ਹੋਰ ਸੰਤ ਮਹਾਂਪੁਰਖ, ਰਾਗੀ ਜਥੇ, ਢਾਡੀ ਜਥੇ, ਕਥਾਵਾਚਕ ਜਿਹੜੇ ਨੇ, ਇਹ ਸਾਰੇ ਦੂਰੋਂ ਦੂਰੋਂ ਆ ਕੇ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ।
ਇਹਨਾਂ ਗੇਮਾਂ ਵਿੱਚ ਜਾਂ ਆਪਣੇ ਦਸਤਾਰਬੰਦੀ ਵਿੱਚ ਕਿੱਥੋਂ ਕਿੱਥੋਂ ਦੇ ਲੋਕ ਆ ਜਿਹੜੇ ਜਾਂ ਨੌਜਵਾਨ ਹਿੱਸਾ ਲੈ ਸਕਦੇ?
ਇਹ ਸਾਰਾ ਹਰਿਆਣਾ, ਪੰਜਾਬ ਜਿੰਨਾ ਵੀ, ਜਿੱਥੋਂ ਮਰਜ਼ੀ ਕੋਈ ਆ ਕੇ ਹਿੱਸਾ ਲੈ ਸਕਦਾ ਹੈਗਾ। ਜਿਹੜੀ ਇਹਨਾਂ ਦੀ ਉਮਰ ਹੈ ਬੱਚਿਆਂ ਦੀ ਛੇ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ, ਸੋਲਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਜਿਹੜੀ ਹੈਗੀ ਹੈ ਉਹ ਉਮਰ ਅਸੀਂ ਇਹ 'ਚ ਰੱਖੀ ਹੈ। ਤੇ ਉਸ ਦੇ ਵਿੱਚ ਜਿਹੜੇ ਸਾਡੇ ਬਠਿੰਡੇ ਦੇ ਸਾਡੇ ਜਿਹੜੇ ਨੌਜਵਾਨ ਵੀਰ ਨੇ, ਅਮਰਜੋਤ ਸਿੰਘ, Simranjot ਸਿੰਘ, ਇਹ ਸਾਰੇ ਸਾਡੇ ਬਹੁਤ ਵੱਡੇ ਸਹਿਯੋਗੀ ਨੇ, ਜਿਨ੍ਹਾਂ ਨੇ ਰਾਜਪੁਰੇ ਦੇ ਵਿੱਚ ਵੀ ਦਸਤਾਰ ਦਾ ਬਹੁਤ ਵੱਡਾ ਕੈਂਪ ਲਾਇਆ। ਸਾਡੇ ਲਖਵਿੰਦਰ ਸਿੰਘ ਜੀ ਯੂ ਐਸ ਏ ਤੋਂ, ਉਹਨਾਂ ਦੀ ਵੀ ਬਹੁਤ ਵੱਡੀ ਸਪੋਰਟ ਹੈ। ਤੇ ਵੱਡੀ ਗੱਲ ਹੈ ਜੋ ਸਾਡੀ ਢਾਡੀ ਵਿਰਾਸਤ ਹੈ, ਸਾਡੇ ਸਤਿਕਾਰਯੋਗ ਗੁਰਚਰਨ ਸਿੰਘ ਬੀਏ ਜੋ ਯੂ ਐਸ ਏ ਇਸ ਟਾਈਮ ਗਏ ਹੋਏ ਨੇ, ਤੇ ਉਹਨਾਂ ਦਾ ਵੱਡਾ ਉਪਰਾਲਾ, ਉਹਨਾਂ ਵੱਲੋਂ ਦਸਤਾਰ ਮੁਕਾਬਲਾ ਜਿਹੜਾ ਹੈ ਇਹ ਕਰਵਾਇਆ ਜਾ ਰਿਹਾ। ਤੇ ਸਾਡੇ ਲਖਵਿੰਦਰ ਸਿੰਘ ਜੀ ਯੂ ਐਸ ਏ ਤੋਂ, ਉਹ ਵੀ ਉਚੇਚੇ ਤੌਰ ਤੇ ਭਾਗ ਲੈਣ ਵਾਸਤੇ ਯੂ ਐਸ ਏ ਤੋਂ ਪਹੁੰਚ ਰਹੇ ਨੇ, ਤੇ ਉਹਨਾਂ ਨੂੰ ਵੀ ਅਸੀਂ ਜੀ ਆਇਆਂ ਆਖਦੇ ਹਾਂ।
ਸੋ ਇੱਕ ਵਾਰੀ ਸਾਰੀ ਜਾਣਕਾਰੀ ਦਿੱਤੀ ਹੈਗੀ, ਅਸੀਂ ਇੱਕ ਵਾਰੀ ਫਿਰ ਦਿਖਾ ਦਈਏ ਕਿ ਜਿਹੜਾ ਪਹਿਲਾ ਕਬੱਡੀ ਕੱਪ ਹੈਗਾ ਉਹ ਮਿਤੀ ਅਠਾਈ ਦਸੰਬਰ ਨੂੰ ਦਿਨ ਸ਼ਨੀਵਾਰ ਨੂੰ ਕਰਵਾਇਆ ਜਾ ਰਿਹਾ ਹੈਗਾ ਅਤੇ ਇਸ ਵਿੱਚ ਪਹਿਲਾ ਇਨਾਮ ਜਿਹੜਾ ਇਕਹੱਤਰ ਹਜ਼ਾਰ ਰੁਪਇਆ ਅਤੇ ਦੂਜਾ ਇਨਾਮ ਜਿਹੜਾ ਇਕਵੰਜਾ ਹਜ਼ਾਰ ਰੁਪਇਆ ਹੋਵੇਗਾ। ਅਤੇ ਜਿਹੜਾ ਪਹਿਲਾ ਗੱਤਕਾ ਮੁਕਾਬਲਾ ਕਰਵਾਇਆ ਜਾ ਰਿਹਾ ਹੈਗਾ, ਇਹ ਉਨੱਤੀ ਸਤੰਬਰ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਕਰਾਇਆ ਜਾ ਰਿਹਾ ਹੈਗਾ ਅਤੇ ਇਸ ਵਿੱਚ ਪਹਿਲਾ ਇਨਾਮ ਤੇਰਾਂ ਹਜ਼ਾਰ ਰੁਪਇਆ, ਦੂਜਾ ਇਨਾਮ ਗਿਆਰਾਂ ਹਜ਼ਾਰ ਰੁਪਇਆ ਅਤੇ ਤੀਜਾ ਇਨਾਮ ਜਿਹੜਾ ਇਕਹੱਤਰ ਸੌ ਰੁਪਇਆ ਹੋਵੇਗਾ। ਇਸੇ ਤਰ੍ਹਾਂ ਸਿੰਘਾਂ ਦੀ ਫਾਈਟ ਅਤੇ ਸਿੰਘਣੀਆਂ ਦੀ ਫਾਈਟ ਵੀ ਕਰਾਈ ਜਾ ਰਹੀ ਹੈ, ਜਿਸ ਵਿੱਚ ਪਹਿਲਾ ਇਨਾਮ ਇਕਤਾਲੀ ਸੌ, ਦੂਜਾ ਇਕੱਤੀ ਸੌ ਅਤੇ ਤੀਜਾ ਇੱਕੀ ਸੌ ਰੁਪਇਆ ਹੋਵੇਗਾ। ਇਸੇ ਤਰ੍ਹਾਂ ਦੂਸਰਾ ਦਸਤਾਰ ਮੁਕਾਬਲਾ ਕਰਾਇਆ ਜਾ ਜਿਹੜਾ ਤੀਹ ਤਰੀਕ ਨੂੰ ਕਰਵਾਇਆ ਜਾ ਰਿਹਾ ਹੈਗਾ, ਇਸ ਵਿੱਚ ਜਿਹੜਾ ਪਹਿਲਾ ਇਨਾਮ ਹੈਗਾ ਉਹ ਇੱਕੀ ਹਜ਼ਾਰ ਰੁਪਇਆ ਹੋਵੇਗਾ ਅਤੇ ਦੂਜਾ ਤੇਰਾਂ ਹਜ਼ਾਰ ਅਤੇ ਤੀਜਾ ਇਨਾਮ ਜਿਹੜਾ ਉਹ ਇਕਹੱਤਰ ਸੌ ਰੁਪਇਆ ਹੋਵੇਗਾ। ਇਸੇ ਤਰ੍ਹਾਂ ਜੂਨੀਅਰ ਗਰੁੱਪ ਦਾ ਜਿਹੜਾ ਹੋਵੇਗਾ, ਉਸ ਵਿੱਚ ਗਿਆਰਾਂ ਹਜ਼ਾਰ ਪਹਿਲਾ ਅਤੇ ਦੂਜਾ ਇਕਹੱਤਰ ਹਜ਼ਾਰ ਅਤੇ ਤੀਜਾ ਇਨਾਮ ਜਿਹੜਾ ਇਕਵੰਜਾ ਸੌ ਰੁਪਏ ਦਾ ਹੋਵੇਗਾ। ਅਤੇ ਇਹ ਮੁਕਾਬਲੇ ਜਿਹੜੇ ਪੌਲੀ ਵਿਖੇ ਕਰਾਏ ਜਾ ਰਹੇ ਹੈਗੇ, ਪੌਲੀ ਦੇ ਨੇੜੇ ਆਲਮਪੁਰ ਵਿਖੇ ਕਰਾਏ ਜਾ ਰਹੇ, ਜਿਹੜਾ ਕਿ ਪਟਿਆਲਾ ਜ਼ਿਲ੍ਹੇ ਵਿੱਚ ਕਰਵਾਏ ਜਾ ਰਹੇ ਹੈਗੇ।
ਆਲਮਪੁਰ।
ਅਤੇ ਸਮੂਹ ਨੌਜਵਾਨਾਂ ਨੂੰ, ਸੰਗਤਾਂ ਨੂੰ ਵੱਡੀ ਗਿਣਤੀ ਵਿੱਚ ਪਹੁੰਚਣ ਦੀ ਅਪੀਲ ਵੀ ਕੀਤੀ ਜਾਂਦੀ ਹੈ।